ਮਸਤੂਆਣਾ ਸਾਹਿਬ ਦਾ ਉਹੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਹੈ ਜਿੱਥੇ ਭਗਵੰਤ ਮਾਨ ਹੁਰੀ ਪੰਜ ਅਗਸਤ ਦੋ ਹਜ਼ਾਰ ਬਾਈ ਨੂੰ ਆਏ ਸੀ ਤੇ ਕਿਹਾ ਗਿਆ ਸੀ ਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਇੱਥੇ ਬਣ ਕੇ ਮੈਡੀਕਲ ਕਾਲਜ ਤਿਆਰ ਹੋ ਜਾਊਗਾ। ਅੱਜ ਇੱਥੇ ਤਾਂ ਕਰਕੇ ਆਏ ਆ ਕਿਉਂਕਿ ਪਤਾ ਲੱਗ ਰਿਹਾ ਹੈ ਕਿ ਜਿਹੜੀ ਅ, ਕਰੀਬ ਪੱਚੀ ਏਕੜ ਜ਼ਮੀਨ ਗੁਰਦੁਆਰਾ ਸਾਹਿਬ ਤੋਂ ਸਰਕਾਰ ਨੇ ਲੈ ਲਈ ਸੀ, ਉਹਦੀ ਕੱਲ, ਮਤਲਬ ਬੀਤੀ ਕੱਲ, ਅੱਜ ਸਤਾਰਾਂ ਤਰੀਕ ਹੈ, ਸੋਲਾਂ ਸਤੰਬਰ ਨੂੰ ਉਹਦੀ ਰਜਿਸਟਰੀ ਗੁਰਦੁਆਰਾ ਸਾਹਿਬ ਨੂੰ ਵਾਪਸ ਕਰ ਦਿੱਤੀ ਗਈ ਹੈ। ਮਤਲਬ ਕੰਮ ਖਤਮ ਹੋ ਗਿਆ, ਕਹਿੰਦੇ ਸਫਾ ਚੱਟ ਹੋ ਗਿਆ ਕੰਮ, ਜ਼ਮੀਨ ਵਾਪਸ ਕਰਤੀ ਗੁਰਦੁਆਰਾ ਸਾਹਿਬ ਨੂੰ, ਇੱਥੇ ਕੋਈ ਮੈਡੀਕਲ ਕਾਲਜ ਨਹੀਂ ਬਣ ਰਿਹਾ, ਇਹ ਗੱਲ ਕਲੀਅਰ ਹੋ ਚੁੱਕੀ ਹੈ। ਤੇ ਜਿਹੜੀਆਂ ਵੱਡੀਆਂ ਵੱਡੇ ਹੋਰਡਿੰਗ ਫੜਾਂ ਮਾਰੀਆਂ ਗਈਆਂ ਸੀ, ਉਹ ਅੱਜ ਕਿਤੇ ਨਾ ਕਿਤੇ ਮਿੱਟੀ। ਇੱਕ ਹੋਰ ਵੱਡਾ ਝੂਠ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਜ਼ਿਲ੍ਹਾ ਹੈ, ਉੱਥੇ ਅੱਜ ਸਾਬਤ ਹੋ ਗਿਆ ਕਿ ਮਸਤੂਆਣਾ ਸਾਹਿਬ ਧੰਨ ਧੰਨ ਬਾਬਾ ਸੰਤ ਅਤਰ ਸਿੰਘ ਜੀ ਦੀ ਧਰਤੀ ਦੇ ਉੱਤੇ ਜਿਹੜਾ ਮੈਡੀਕਲ ਕਾਲਜ ਬਣਾਉਣ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਸੀ, ਅੱਜ ਉਹ ਕਿਤੇ ਨਾ ਕਿਤੇ ਵੱਡਾ ਝੂਠ ਸਾਬਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਦੀ ਰਜਿਸਟਰੀ ਵਾਪਸ ਗੁਰਦੁਆਰਾ ਸਾਹਿਬ ਨੂੰ ਕਰ ਦਿੱਤੀ ਗਈ ਹੈ। ਬੜੇ ਅਫਸੋਸ ਦੀ ਗੱਲ ਹੈ, ਬੜੀਆਂ ਉਮੀਦਾਂ ਸੀ ਲੋਕਾਂ ਨੂੰ ਕਿ ਮਸਤੂਆਣਾ ਸਾਹਿਬ ਵਿਖੇ ਮੈਡੀਕਲ ਕਾਲਜ ਬਣੂਗਾ, ਸਾਡੇ ਬੱਚੇ ਪੜ੍ਹਿਆ ਕਰਨਗੇ, ਸਾਡੇ ਅ, ਜਿਹੜਾ ਏਰੀਆ, ਸਾਡਾ ਇਲਾਕਾ ਉਹ ਡਿਵੈਲਪ ਹੋਊਗਾ, ਪਰ ਕਿਤੇ ਨਾ ਕਿਤੇ ਅੱਜ ਅਫਸੋਸਨਾਕ ਇਹ ਕੰਮ ਹੋਇਆ।
ਦੋਸਤੋ, ਇਸ ਵਕਤ ਅਸੀਂ ਖੜੇ ਹਾਂ, ਬੜਾ ਹੀ ਅ, ਇਤਿਹਾਸਿਕ ਸਥਾਨ ਹੈ, ਅ, ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਅ, ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਖੜਾ ਅ, ਖ- ਹੈ। ਉੱਥੇ ਲਾਗੇ ਪਿੱਛੇ ਇੱਕ ਅਖੌਤੀ ਬਦਲਾਵ ਭਗਵੰਤ ਮਾਨ ਨੇ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀਗਾ। ਤੁਸੀਂ ਪੜ੍ਹ ਸਕਦੇ ਹੋ, ਸਰਦਾਰ ਭਗਵੰਤ ਮਾਨ। ਪਹਿਲਾਂ ਤਾਂ ਸਿੰਘ ਹੈ ਨਹੀਂ ਜੀ, ਹੈ ਮਸਤੂਆਣਾ ਸਾਹਿਬ ਦੀ ਗੱਲ ਕਰ ਰਿਹਾ, ਲੇਕਿਨ ਇੱਥੇ ਸਿੰਘ ਹੈ ਨਹੀਂ। ਇਹ ਸਰਦਾਰ ਸਿੱਖ ਕਹਾ ਕੇ ਚੰਗੀ ਤਰ੍ਹਾਂ ਖੁਸ਼ ਨਹੀਂ, ਸਿੰਘ ਕਹਾ ਕੇ। ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸੰਤ ਅਤਰ ਸਿੰਘ State Institute of Medical Sciences Mastuana Sahib Sangrur ਦਾ ਨੀਂਹ ਪੱਥਰ, ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਝੋਟੇ ਅ, ਖੁਰਕ ਕਰਨਗੇ ਆਣ ਕੇ, ਨੀਂਹ ਪੱਥਰ ਖੜੇ ਨੇ ਬਾਦਲਾਂ ਦੇ ਤੇ ਕੈਪਟਨਾਂ ਦੇ, ਉੱਥੇ ਝੋ- ਝੋਟੇ ਖੁਰਕਦੇ ਨੇ। ਹੁਣ ਸਾਨੂੰ ਝੋਟਾ ਲੱਭਿਆ ਨਹੀਂ ਤਾਂ ਝੋ- ਝੋਟਾ ਵੀ ਤੁਹਾਨੂੰ ਦਿਖਾ ਦੇਣਾ ਸੀਗਾ। ਮਿਤੀ ਪੰਜ ਅੱਠ ਦੋ ਹਜ਼ਾਰ ਬਾਈ ਨੂੰ ਆਪਣੇ ਕਰ ਕਮਲਾਂ ਨਾਲ ਰੱਖਿਆ। ਹੁਣ ਮੇਰੇ ਨੇੜੇ ਆ ਜਾਓ ਜ਼ਰਾ। ਮੈਂ ਭਗਵੰਤ ਮਾਨ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਭ ਦੀਆਂ ਸਭ ਨੂੰ ਮਜ਼ਾਕ ਕਰਦਾ, ਝੇਡਾਂ ਕਰਦਾ, ਨੀਂਹ ਪੱਥਰ ਤਾਂ ਜੀ ਰੱਖਦੇ ਨੇ ਲੀਡਰ, ਸਾਡਾ ਮੌਕਾ ਆਊਗਾ ਅਸੀਂ ਨੀਂਹ ਪੱਥਰ ਰੱਖਾਂਗੇ, ਅਸੀਂ ਮਿਸਤਰੀਆਂ ਕੋਲੋਂ ਰਖਾਇਆ ਕਰਾਂਗੇ, ਕਾਰੀਗਰਾਂ ਕੋਲੋਂ ਰਖਾਇਆ ਕਰਾਂਗੇ, ਕਿਉਂਕਿ ਉਹ ਕਰਦੇ ਨੇ। ਅੱਛਾ, ਇਹ ਮੈਡੀਕਲ ਕਾਲਜ ਕੋਈ ਛੋਟਾ ਮੋਟਾ ਪ੍ਰੋਜੈਕਟ ਨਹੀਂਗਾ।
ਔਰ ਇਦਾਂ ਦੇ ਮੇਰੇ ਵੀਰੋ ਸੋਲਾਂ ਨੀਂਹ ਪੱਥਰ ਰੱਖੇ ਭਗਵੰਤ ਮਾਨ ਨੇ ਸਾਰੇ ਪੰਜਾਬ 'ਚ ਘੁੰਮ ਘੁੰਮ ਕੇ, ਹੈਲੀਕਾਪਟਰ ਤੇ ਚੜ੍ਹ ਚੜ੍ਹ ਕੇ, ਇੱਕ ਵੀ ਨਹੀਂ ਬਣ ਸਕਿਆ। ਆ ਪਹਿਲਾਂ ਨੀਂਹ ਪੱਥਰ ਦਾ ਹਾਲ ਦਿਖਾਇਓ, ਉਜੜਿਆ ਹੋਇਆ ਜੀ। ਆਹ ਦੇਖ ਲਓ ਸਾਰੇ ਹਾਲਤ ਕੀ ਹੈ ਥੱਲੇ, ਆ ਭਖੜਾ ਉੱਗਿਆ ਹੋਇਆ, ਸਾਰੇ ਬੁਰੀ ਹਾਲਤ ਹੈ। ਚਲੋ ਹੋਰ ਨਹੀਂ ਕੁਛ, ਉਹ ਸ਼ਰਮ ਕਰ ਲੈਂਦਾ, ਆਪਣੇ ਨੀਂਹ ਪੱਥਰ ਨੂੰ ਸਵਾਰ ਕੇ ਰੱਖ ਲੈਂਦਾ, ਇੱਥੇ ਕੋਈ ਚਾਰ ਇੱਟਾਂ ਚੰਗੀਆਂ ਰੱਖ ਕੇ ਸਾਫ਼ ਮੇਨਟੇਨ ਕਰ ਲੈਂਦਾ ਵੀ ਜਿੰਨੀ ਦੇਰ ਕਾਲਜ ਕਾਲਜ ਤਾਂ ਤੂੰ ਬਣਾਉਣਾ ਨਹੀਂਗਾ, ਉਹ ਤਾਂ ਸਾਨੂੰ ਪਤਾ ਵਾ। ਹੁਣ ਇੱਧਰ ਆਓ ਲਾਗੇ ਜ਼ਰਾ, ਕਿਉਂ ਨਹੀਂ ਬਣ ਰਿਹਾ ਕਾਲਜ? ਇਹ ਬਹਾਨਾ ਬਣਾ ਰਿਹਾ ਵਾ ਦੋਸਤੋ। ਮੈਂ ਸਾਰੀ ਦੁਨੀਆ 'ਚ ਬੈਠਿਆਂ ਨੂੰ ਕਹਿੰਦਾ, ਜਿਹੜੇ ਬਹਾਨੇ ਸਾਜ਼ ਲੋਕ ਹੁੰਦੇ ਨਾ, ਜਿਨ੍ਹਾਂ ਜ਼ਿੰਦਗੀ 'ਚ ਕੰਮ ਨਹੀਂ ਕਰਨਾ, ਸਿਰਫ ਚੁਟਕਲੇ ਸੁਣਾਉਣੇ ਨੇ, ਦੂਜਿਆਂ ਨੂੰ ਮਜ਼ਾਕ ਕਰਨਾ ਵਾ, ਟਿੱਚਰਾਂ ਕਰਨੀਆਂ ਨੇ। ਹੁਣ ਸੁਣੋ ਕਹਾਣੀ ਕੀ ਹੈ। ਵੈਸੇ ਤਾਂ ਸੋਲਾਂ ਦੇ ਸੋਲਾਂ ਹੀ ਨਹੀਂ ਬਣੇ, ਪਰ ਇਹਦਾ ਬਹਾਨਾ ਕੀ ਬਣਾਇਆ ਕਿ ਜੀ ਇੱਥੇ ਜਿਹੜਾ ਟਰਸਟ ਹੈ, ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਦਾ ਮਸਤੂਆਣਾ ਸਾਹਿਬ ਦਾ ਟਰਸਟ ਹੈ, ਇਹ ਢੀਂਡਸਿਆਂ ਦੇ ਕੰਟਰੋਲ ਵਿੱਚ ਹੈ ਜੀ, ਉਹ ਅੜਿੱਕਾ ਪਾ ਰਹੇ ਨੇ ਜੀ, ਉਹ ਸਾਡਾ ਮੈਡੀਕਲ ਕਾਲਜ ਨਹੀਂ ਬਣਨ ਦਿੰਦੇ। ਹਾਲਾਂਕਿ ਸਾਦੇ ਸ਼ਬਦਾਂ 'ਚ ਮੈਂ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਕਿ ਇਹ ਪੱਚੀ ਏਕੜ ਜ਼ਮੀਨ ਸੰਗਰੂਰ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਭੀ ਭਗਵੰਤ ਨੂੰ। ਸਾਰੀਆਂ ਪੰਚਾਇਤਾਂ ਕੋਲ ਦੋ ਦੋ ਤਿੰਨ ਤਿੰਨ ਸੌ ਕਿੱਲਾ ਪੰਚਾਇਤ ਦੀ ਜ਼ਮੀਨ ਆ, ਉਹ ਵੀ ਕਿਸੇ ਹੋਰ ਪਿੰਡ ਦੀ ਜ਼ਮੀਨ ਆ ਸੜਕੋਂ ਪਰਲੇ ਪਾਸੇ ਪੰਚਾਇਤ ਦੀ ਜ਼ਮੀਨ ਲੈ ਕੇ ਜੇ ਤੁਸੀਂ ਬਣਾਉਣਾ ਹੋਵੇ, ਜੇ ਤੁਹਾਡੀ ਜੇ ਤੁਹਾਡਾ ਇਰਾਦਾ ਨੇਕ ਹੁੰਦਾ, ਦੋਵਾਂ ਸਾਲਾਂ 'ਚ ਆ ਬਾਈ ਦਾ ਅੱਠ ਬਾਈ ਦਾ ਨੀਂਹ ਪੱਥਰ ਨਾ ਖੜਾ ਹੁੰਦਾ ਇੱਥੇ, ਇੱਥੇ ਮੈਡੀਕਲ ਕਾਲਜ ਦੀ ਬਿਲਡਿੰਗ ਬਣ ਚੁੱਕੀ ਹੁੰਦੀ, ਬੱਚੇ ਪੜ੍ਹ ਰਹੇ ਹੁੰਦੇ। Because ਤੁਸੀਂ ਬਣਾਉਣਾ ਹੀ ਨਹੀਂ ਸੀਗਾ। ਤੁਸੀਂ ਢੀਂਡਸਾ ਸਾਹਿਬ ਦੇ ਉੱਤੇ ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਦੇ ਟਰਸਟ ਤੇ ਇਹ ਜੜ ਦਿੱਤਾ। ਆ ਹੁਣ ਸੁਣੋ, ਆਓ ਇੱਧਰ ਜ਼ਰਾ ਲਾਗੇ ਦੇਖੋ। ਆ ਮੈਂ ਦਸਤਾਵੇਜ਼ ਤੁਹਾਨੂੰ ਦਿਖਾ ਰਿਹਾ ਵਾਂ। ਇਹ ਹੈਗੇ ਨੇ ਹਾਈ ਕੋਰਟ ਵਿੱਚ ਜਿਹੜੇ ਇਸ ਟਰਸਟ ਨੇ ਦਿੱਤੇ ਨੇ ਦਸਤਾਵੇਜ਼। ਆ ਸੁਣੋ, ਆਓ ਜਰਾ, ਇਹ ਹਾਈ ਕੋਰਟ ਦੇ ਵਿੱਚ ਸਾਰਾ ਕੇਸ ਹੈ। In the Honourable High Court Punjab Haryana, ਆ ਨੰਬਰ ਦਿੱਤਾ ਹੋਇਆ ਸਾਰਾ। ਅੱਛਾ, ਆ ਲਿਸਟ ਆਫ ਇਵੈਂਟਸ ਕੀ ਕੀਤਾ, list of index, list of events, Mastuana Sahib Medical College case current status. ਦਸ ਮਈ ਦੋ ਹਜ਼ਾਰ ਤੇਈ ਨੂੰ ਜਿਹੜਾ ਐਪਲੀਕੇਸ਼ਨ ਸੀ ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਟਰਸਟ ਨੇ ਦਸ ਮਈ ਤੇਈ ਚ ਆਪਣਾ ਕੰਸੈਂਟ ਦਿੱਤਾ in court May regarding consent of Guru Sagar Mastuana Trust to spare twenty-five acre land for the main case pending in Honorable High Court between Guru, Guru Sagar Mastuana Trust and S G P C for the construction of medical college where the foundation stone has been laid down by Honorable C M Bhagwant Mann ji. ਇੱਕ ਵਾਰੀ ਦੱਸਦਾ ਤੁਹਾਨੂੰ ਕਿ ਦਸ ਮਈ ਦਾ ਇੱਕ ਸਾਲ ਪਿੱਛੇ ਇਹਦਾ ਹਲਫਨਾਮਾ ਦੇ ਚੁੱਕਾ ਕੰਸੈਂਟ ਇਹ ਟਰਸਟ, ਜਿਹੜਾ ਭਗਵੰਤ ਮਾਨ ਕਹਿੰਦਾ ਕਿ ਸਾਡੇ ਨਾਲ ਸਾਨੂੰ ਬਣਾਉਣ ਨਹੀਂ ਦਿੰਦਾ ਢੀਂਡਸਾ। ਅੱਗੇ ਆ ਜਾਓ। ਦਸ ਮਈ ਦੋ ਹਜ਼ਾਰ ਤੇਈ ਨੂੰ affidavit by Secretary of Trust, that is Jaswant Singh Khaira, submitted in the High Court endorsing the above application. ਜੋ ਕੰਸੈਂਟ ਉੱਤੇ ਦਿੱਤਾ, ਟਰਸਟ ਦੇ ਸੈਕਟਰੀ ਨੇ ਕਿਹਾ ਕਿ ਮੈਂ ਸਹਿਮਤ ਹਾਂ ਉਹਦੇ ਨਾਲ। ਇੱਕ ਫਰਵਰੀ ਦੋ ਹਜ਼ਾਰ ਤੇਰਾਂ, minutes of meeting comprising ਇੱਕੀ ਦੋ ਤੇਈ held between representatives of ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚਾ, ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੰਯੁਕਤ ਐਸਕੇਐਮ ਨੇ ਕਿ ਇਹਦਾ ਮਸਲੇ ਦਾ ਹੱਲ ਨਿਬੇੜਿਆ ਜਾਵੇ। ਸਤਾਈ ਮਾਰਚ ਤੇਈ, copy of letter written by Secretary Guru Gursagar Mastuana Trust to President S G P C requesting him to give conte- consent to spare twenty-five acre land from the main case, ਕਿਉਂਕਿ ਐਸਜੀਪੀਸੀ ਦਾ ਵੀ ਇਸ ਜ਼ਮੀਨ ਦੇ ਨਾਲ ਮਸਲਾ ਸੀਗਾ ਤੇ ਅ, ਗੁਰਸਾਗਰ ਮਸਤੂਆਣਾ ਟਰਸਟ ਐਸਜੀਪੀਸੀ ਨੂੰ ਵੀ ਲਿਖ ਰਿਹਾ ਕਿ ਅਸੀਂ ਕੰਸੈਂਟ ਦਿੱਤਾ, ਤੁਸੀਂ ਵੀ ਕਿਰਪਾ ਕਰਕੇ। ਦਸ ਅਪ੍ਰੈਲ ਤੇਈ ਨੂੰ resolution of S G P C dated ਦਸ ਚਾਰ ਤੇਈ by which consent had been given to spare twenty-five acre land from main case in response to trust letter. Letter of S G P C to trust in response to letter written by secretary. Guru Sagar ਅ, ਅ, ਮਸਤੂਆਣਾ ਸਾਹਿਬ ਟਰਸਟ ਨੇ ਵੀ ਦੇਤੀ ਮਨਜ਼ੂਰੀ, ਹਾਈ ਕੋਰਟ ਵਿੱਚ ਐਫੀਡੇਵਿਟ ਵੀ ਫਾਈਲ ਕਰਤਾ ਔਰ ਐਸਜੀਪੀਸੀ ਨੇ ਵੀ ਉੱਥੇ ਆਗਿਆ ਦੇ ਦਿੱਤੀ। ਲੇਕਿਨ ਫਿਰ ਵੀ ਭਗਵੰਤ ਮਾਨ ਬਹਾਨੇਬਾਜ਼ੀ ਕਰਕੇ, ਆ ਹਾਈ ਕੋਰਟ ਦੇ ਸਾਰੇ ਕਾਗਜ਼ ਮੇਰੇ ਕੋਲ, ਰਿਟ ਪਟੀਸ਼ਨ ਦੇ ਮੇਰੇ ਕਾਗਜ਼ ਨੇ। ਦੋਸਤੋ, ਕਹਾਣੀ ਕੀ ਆ ਕਿ ਇਹ ਬੰਦੇ, ਇਹਨਾਂ ਨੂੰ ਸਰਕਾਰ ਮਿਲ ਗਈ ਅ, ਆਸਾਨ ਜਿਹੇ ਤਰੀਕੇ ਨਾਲ। ਲੋਕਾਂ ਨੇ, ਹਵਾ ਚੱਲਦੀ ਸੀਗੀ, ਧੜਾ ਧੜ ਵੋਟਾਂ ਪਾਤੀਆਂ। ਇਹਨਾਂ ਨੂੰ ਕਿਸੇ ਵੋਟਰ ਦੀ ਕਦਰ ਨਹੀਂ, ਇਹਨਾਂ ਨੂੰ ਕਿਸੇ ਵਾਅਦੇ ਦਾ ਕੋਈ ਚੇਤਾ ਨਹੀਂਗਾ। ਇਹ ਸਭ ਨੂੰ ਲੋਕਾਂ ਨੂੰ ਪੰਜਾਬੀ ਚ ਕਹਿੰਦੇ ਮੂਰਖ ਸਮਝਦੇ ਨੇ। ਬਸ ਨੀਂਹ ਪੱਥਰ ਰੱਖਤਾ, ਅਸੀਂ ਸੋਲਾਂ ਨੀਂਹ ਪੱਥਰ ਰੱਖਤੇ ਔਰ ਅਸੀਂ ਮੈਡੀਕਲ ਕਾਲਜ ਬਣ ਗਿਆ। ਆ ਸਾਡੇ ਬਜਟ ਦੇ ਸਪੀਚ ਵਿੱਚ ਜਿਹੜਾ ਗਵਰਨਰ ਐਡਰੈਸ ਹੈ, ਉਹਦੇ ਸੋਲਾਂ ਮੈਡੀਕਲ ਕਾਲਜ ਦਾ ਪਿਛਲੇ ਤਿੰਨ ਸਾਲ ਤੋਂ ਜ਼ਿਕਰ ਆਈ ਜਾਂਦਾ। ਤੀਸਰਾ ਬਜਟ ਆ ਗਿਆ, ਇੱਕ, ਦੋ, ਤਿੰਨ, ਲੇਕਿਨ ਮੈਡੀਕਲ ਕਾਲਜ ਦੀ ਅਸਲੀਅਤ ਆ ਕਿ ਤੁਸੀਂ ਦੇਖ ਸਕਦੇ ਹੋ। ਆ ਪਿੱਛੇ ਹੋਇਆ ਜ਼ਰਾ, ਆ ਦੇਖ ਲਓ ਜੀ ਕੀ ਹਾਲ ਹੈ, ਉਜੜਿਆ ਪਿਆ ਵਾ। ਆਓ ਇੱਟਾਂ ਵੀ ਦਿਖਾ ਦੇ ਕਿਦਾਂ ਕੀ ਹਾਲਤ ਕੀਤੀ ਪਈ ਆ। ਦੇਖ, ਆ ਆ ਲੈ ਭਗਵੰਤ, ਚੱਕ ਆਪਣਾ ਆ ਬਦਲਾਵ ਦਾ ਨੀਂਹ ਪੱਥਰ। ਆਹ ਦੇਖ ਪਿੱਛੇ ਥੱਲੇ, ਉਹ ਪਿੱਛੇ ਦਿਖਾਈ, ਉਹ ਕਿਦਾਂ ਕੀ, ਉਹ ਅੱਕ ਵੀ ਦੇਖ ਲਓ ਪਰੇ। ਆਹ ਦੇਖ ਲਓ ਤੁਹਾਡੇ ਸਾਹਮਣੇ। ਇੱਧਰ ਆਇਓ ਜ਼ਰਾ। ਦੋਸਤੋ, ਮੈਂ ਇੱਥੇ ਇਸ ਕਰਕੇ ਆਇਆ ਵਾਂ, ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਨੇ, ਜਿਹਦੇ ਚ ਕੀ ਕਹਿੰਦੇ ਹੁੰਦੇ, when there is a will, there is a way. When there is a will, there is a way. ਸਭ ਹਰ ਚੀਜ਼ ਦਾ ਹੱਲ ਹੈ। ਤੁਸੀਂ ਇੱਥੇ ਕਿਉਂ ਜਿੱਦ ਕਰਦੇ ਹੋ? ਇੱਥੇ ਹੀ ਗੁਰੂ ਸਾਗਰ ਮਸਤੂਆਣਾ ਸਾਹਿਬ ਦੀ ਟਰਸਟ।